ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਹੋਰ ਕਿਵੇਂ ਹੋ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇਹ ਵਾਲਾ ਗਰਮੀ ਵਾਲਾ ਸਟੱਫ। ਕਲਰਸ ਤੁਸੀਂ ਦੇਖੋ ਕਿੰਨੇ ਜ਼ਿਆਦਾ ਸੂਦਿੰਗ ਕਲਰਸ ਨੇ। ਤਾਂ ਇਹਨਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਸਟੱਫ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਆਪਣੇ ਤੋਂ ਐਮਬ੍ਰੋਇਡਰੀ ਕਰਵਾ ਸਕਦੇ ਹੋ। ਇਹ ਵਾਲਾ ਕੱਪੜਾ ਤੁਹਾਨੂੰ ਵਿਦਆਊਟ ਐਮਬ੍ਰੋਇਡਰੀ ਨਹੀਂ ਮਿਲੇਗਾ ਜੀ, ਠੀਕ ਹੈ। ਮਸ਼ੀਨ ਵਰਕ ਕਰਵਾ ਸਕਦੇ ਹੋ ਤੁਸੀਂ ਇਹਨਾਂ ਦੇ ਉੱਪਰ, ਬਹੁਤ ਸੋਹਣਾ ਲੱਗਣਾ ਹੋਇਆ ਹੋਇਆ। ਕੋਈ ਵੀ ਡਿਜ਼ਾਈਨ ਤੁਸੀਂ ਆਪਣਾ ਵੀ ਭੇਜ ਸਕਦੇ ਹੋ ਤੇ ਸਾਡਾ ਡਿਜ਼ਾਈਨ ਵੀ ਸਿਲੈਕਟ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਇਹਨਾਂ ਨੂੰ ਓਪਨ ਕਰਕੇ ਦਿਖਾਵਾਂਗੇ। ਹਾਂਜੀ, ਤੇ ਸਾਰਿਆਂ ਤੋਂ ਪਹਿਲਾਂ ਇਹ ਵਾਲਾ ਕਲਰ ਹੈ। ਇਹ ਆਪਣੇ ਕੋਲ ਰੂਬੀ ਦਾ ਚੈੱਕ ਹੈ, ਠੀਕ ਹੈ ਜੀ। ਤੁਸੀਂ ਨੇੜੇ ਤੋਂ ਚੈੱਕ ਦਾ ਟੈਕਸਚਰ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਨਾਲ ਤੁਹਾਨੂੰ ਸ਼ੋਅ ਹੁੰਦਾ ਹੋਏਗਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਇਹ ਚੈੱਕ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਤੇ ਤੁਸੀਂ ਇਸ ਨੂੰ ਵਿਦਆਊਟ ਲਾਈਨਿੰਗ ਆਰਾਮ ਦੇ ਨਾਲ ਗਰਮੀ ਦੇ ਵਿੱਚ ਵੇਅਰ ਕਰ ਸਕਦੇ ਹੋ। ਮੋਸਟਲੀ ਭੈਣਾਂ ਦਾ ਇਹੀ ਹੁੰਦਾ ਕਿ ਸਾਨੂੰ ਲਾਈਨਿੰਗ ਵਾਲੇ ਸੂਟ ਹੈਗੇ ਆ ਜਿਹੜੇ ਗਰਮੀ ਦੇ ਲਈ ਨਹੀਂ ਚਾਹੀਦੇ, ਵਿਦਆਊਟ ਲਾਈਨਿੰਗ ਕੱਪੜਾ ਲੈ ਕੇ ਆਓ। ਪ੍ਰੋਪਰ ਤੁਹਾਨੂੰ ਸਟੈਂਪ ਦੇ ਨਾਲ ਕੱਪੜਾ ਮਿਲੂਗਾ ਜੀ, ਬ੍ਰਾਂਡ ਦਾ ਕੱਪੜਾ। ਬਾਕੀ ਤੁਹਾਨੂੰ ਪਤਾ ਹੀ ਹੈ ਰੂਬੀ ਦਾ ਸਟੱਫ ਕਿੰਨਾ ਵਧੀਆ ਹੁੰਦਾ, ਠੀਕ ਹੈ ਜੀ। ਫਸਟ ਕਲਰ ਇਹ ਵਾਲਾ ਮਸਟਰਡ ਟੋਨ ਹੈਗੀ ਹੈ ਇਸ ਦੀ, ਤੇ ਕਿਸੇ ਤਰ੍ਹਾਂ ਨਾਲ ਵੀ ਤੁਸੀਂ ਇਸ ਦੇ ਸੋਹਣਾ ਡਿਜ਼ਾਈਨ ਬਣਾ ਸਕਦੇ ਹੋ। ਨੈਕਸਟ ਹੈਗਾ ਜੀ ਇਸ ਦੇ ਵਿੱਚ pink colour, baby pink colour ਹੈ ਇਹ। ਕਲਰ ਸਾਰੇ ਬਹੁਤ ਸੋਹਣੇ ਰਹਿਣਗੇ ਜੀ, ਬਾਕੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਇਹਨਾਂ ਸਾਰਿਆਂ ਦੇ ਵਿੱਚ ਚੈੱਕ ਬਣਿਆ ਹੋਇਆ। ਗ੍ਰੀਨ ਕਲਰ ਹੈ ਜੀ, ਲਾਈਟ ਗ੍ਰੀਨ ਹੈ। ਇਹ ਵੀ ਰੂਬੀ ਦਾ ਚੈੱਕ ਦੇ ਵਿੱਚ ਹੀ ਸਟੱਫ ਹੈ। ਇਹਨਾਂ ਦੇ ਵਿੱਚੋਂ ਤੁਹਾਨੂੰ ਜੀ ਵਿਦਆਊਟ ਐਮਬ੍ਰੋਇਡਰੀ ਅਸੀਂ ਸੂਟ ਨਹੀਂ ਪ੍ਰੋਵਾਈਡ ਕਰ ਸਕਦੇ, ਕਿਉਂਕਿ ਸਾਡੇ ਕੋਲੇ ਵੀ ਇਹ ਸਟਾਕ ਹੈ ਜਿਹੜਾ ਉਹ ਬਹੁਤ ਜਲਦੀ ਸੋਲਡ ਆਊਟ ਹੁੰਦਾ। ਬੜਾ ਹੀ ਪਿਆਰਾ ਜਿਹਾ ਸਕਾਈ ਬਲੂ ਕਲਰ ਹੈ ਇਸ ਤਰ੍ਹਾਂ ਦੇ ਨਾਲ। ਗਾਜਰੀ ਕਲਰ ਹੈ ਜੀ ਨੈਕਸਟ। ਹੱਥੋਂ ਹੱਥ ਵਿਕਣ ਵਾਲੇ ਸੂਟਸ ਨੇ ਜੀ, ਤੁਸੀਂ ਜਲਦੀ ਤੋਂ ਜਲਦੀ ਆਪਣੇ ਆਰਡਰਸ ਨੇ ਜਿਹੜੇ ਉਹ ਬੁੱਕ ਕਰ ਸਕਦੇ ਹੋ। ਇਹ ਆ ਗਿਆ ਜੀ ਰੂਬੀ ਦੀਆਂ ਲਾਈਨਸ ਦੇ ਵਿੱਚ ਸਟੱਫ ਆਉਂਦਾ, ਇਸ ਤਰ੍ਹਾਂ ਦੇ ਨਾਲ ਲਾਈਨਸ ਤੁਹਾਨੂੰ ਸ਼ੋ ਹੁੰਦੀਆਂ ਹੋਣਗੀਆਂ। ਕੰਕਰੀਟ ਸ਼ੇਡ ਹੈ ਜੀ, ਬਹੁਤ ਹੀ ਸੋਹਣਾ ਹੈ, ਕੰਕਰੀਟ ਸ਼ੇਡ ਹੈ। ਨੈਕਸਟ ਹੈਗਾ ਜੀ ਇਹ ਵਾਈਟ। ਵਾਈਟ ਕਲਰ ਵੀ ਹੁਣ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ, ਕਿਉਂਕਿ ਇਸ ਦੇ ਉੱਪਰ ਸਾਰੇ ਕਲਰ ਬਹੁਤ ਸੋਹਣੇ ਲੱਗਦੇ ਹੈ। ਨੈਕਸਟ ਹੈਗਾ ਜੀ ਪਰਪਲ ਕਲਰ, ਇਸ ਤਰ੍ਹਾਂ ਦੇ ਨਾਲ ਇਹ ਵੀ ਬਹੁਤ ਪਿਆਰਾ ਕਲਰ ਹੈ।
ਸਕਰੀਨਸ਼ਾਟ ਲੈ ਲਿਓ ਜੀ ਪ੍ਰੋਪਰ, ਇਸ ਲਈ ਆਪਾਂ ਤੁਹਾਨੂੰ ਇੱਕ ਇੱਕ ਸੂਟ ਦਿਖਾ ਰਹੇ ਹਾਂ। ਇਸ ਤਰ੍ਹਾਂ ਦੇ ਨਾਲ ਇਹ ਵੀ ਸੀ ਗ੍ਰੀਨ ਕਲਰ ਹੈ, ਇਹ ਥੋੜਾ ਫਰੋਜ਼ੀ ਦੀ ਟੋਨ ਦੇ ਵਿੱਚ ਆਉਂਦਾ। ਇਹ ਦੋਨੋਂ ਮੈਂ ਤੁਹਾਨੂੰ ਇਕੁਅਲ ਤਾਂ ਰੱਖ ਕੇ ਦਿਖਾ ਰਹੀ ਹਾਂ ਸੋ that ਤੁਹਾਨੂੰ ਡਿਫਰੈਂਸ ਦਾ ਪਤਾ ਚੱਲ ਜੇ, ਤੇ ਤੁਸੀਂ ਸਾਨੂੰ ਦੱਸ ਦੇਣਾ ਕਿ ਕਿਹੜਾ ਇਹ ਇੱਕ ਨੰਬਰ ਵਾਲਾ, ਇਹ ਦੋ ਨੰਬਰ ਵਾਲਾ, ਇਸ ਤਰ੍ਹਾਂ ਦੱਸ ਦੇਣਾ। ਇਹ ਸੀ ਗ੍ਰੀਨ ਹੈ ਜੀ, ਇਹ ਫਰੋਜ਼ੀ ਦੀ ਟੋਨ ਹੈ, ਲਾਈਟ ਫਰੋਜ਼ੀ ਕਲਰ ਹੈ। ਇਹ ਸਾਰਾ ਲਾਈਨਸ ਵਾਲਾ ਸਟੱਫ ਹੈ, ਰੂਬੀ ਦਾ ਹੀ ਸਟੱਫ ਰਹੇਗਾ। ਇਹ ਗੋਲਡਨ ਕਲਰ ਹੈ ਜੀ, ਇਸ ਤਰ੍ਹਾਂ ਦੇ ਨਾਲ ਲਾਈਨਸ ਬਣੀਆਂ ਹੋਈਆਂ ਨੇ, ਗੋਲਡਨ ਕਲਰ ਹੈ। ਗੋਲਡਨ ਕਲਰ ਵੀ ਬਹੁਤ ਟ੍ਰੈਂਡ ਦੇ ਵਿੱਚ ਹੈ ਹੁਣ। ਪਿੰਕ ਕਲਰ ਹੈ ਜੀ, ਪਿੰਕ ਆਪਾਂ ਤੁਹਾਨੂੰ ਚੈੱਕ 'ਚ ਵੀ ਦਿਖਾਇਆ ਸੀ ਬੇਬੀ ਪਿੰਕ, ਇਹ ਲਾਈਨਸ ਦੇ ਵਿੱਚ ਹੈ ਜੀ ਬੇਬੀ ਪਿੰਕ, ਇਸ ਤਰ੍ਹਾਂ ਦੇ ਨਾਲ। ਲਵੈਂਡਰ ਸ਼ੇਡ ਹੈ ਜੀ, ਇਹ ਵੀ ਨਾ ਦੋਨੋਂ ਕਲਰ ਹੀ ਬਹੁਤ ਪਿਆਰੇ ਹੈ। ਇਹ ਇੱਕ ਨੰਬਰ ਹੈ, ਇਹ ਦੋ ਨੰਬਰ ਹੈ, ਇਹਨਾਂ 'ਚ ਤੁਸੀਂ ਦੇਖ ਲੈਣਾ। ਇਹ ਲਾਈਟ ਸ਼ੇਡ ਹੈ ਜੀ, ਇਹ ਥੋੜਾ ਜਿਹਾ ਡਾਰਕ ਸ਼ੇਡ ਹੈ। ਤੁਸੀਂ ਕਿਹੜਾ ਪਰਚੇਸ ਕਰਨਾ ਚਾਹੁੰਦੇ ਹੋ, ਦੋਨੋਂ ਹੀ ਲਵੈਂਡਰ ਦੀਆਂ ਟੋਨਸ ਨੇ। ਹਾਂਜੀ, ਅੱਗੇ ਹੈਗੀ ਹੈ ਲਿਨਨ ਦਾ ਸਟੱਫ ਰਹੇਗਾ, ਬਹੁਤ ਹੀ ਜ਼ਿਆਦਾ ਠੰਡਕ ਦੇਣ ਵਾਲਾ ਸਟੱਫ ਹੁੰਦਾ ਇਹ। ਇਹ ਵੀ ਰੂਬੀ ਦਾ ਹੀ ਹੈ ਜੀ, ਇੱਥੋਂ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਵਿਦਆਊਟ ਲਾਈਨਿੰਗ ਬਣੇਗਾ। ਇਸ ਦੇ ਵੀ ਕਲਰਸ ਬਹੁਤ ਪਿਆਰੇ ਨੇ, ਹਰ ਏਜ ਗਰੁੱਪ ਦੇ ਲਈ ਹੈ ਜੀ। ਇਸ ਦੇ ਵਿੱਚ ਬਰਾਊਨ ਕਲਰ, ਪਿੰਕ ਕਲਰ ਆਪਾਂ ਤਿੰਨਾਂ ਦੇ ਵਿੱਚ ਹੀ ਲੈ ਕੇ ਆਂਦਾ, ਚੈੱਕ ਦੇ ਵਿੱਚ ਵੀ, ਲਾਈਨਸ ਦੇ ਵਿੱਚ ਵੀ ਤੇ ਲਿਨਨ ਦੇ ਵਿੱਚ ਵੀ, ਕਿਉਂਕਿ ਕਲਰ ਬਹੁਤ ਪਿਆਰਾ ਮਿਲਿਆ। ਪਿੰਕ ਕਲਰ ਨਾ ਐਗਜ਼ੈਕਟ ਜਿਹੜਾ ਸੋਹਣਾ ਕਲਰ ਹੁੰਦਾ ਉਹ ਕਦੇ ਕਦੇ ਮਿਲਦਾ, ਤਾਂ ਆਪਾਂ ਨੂੰ ਤਿੰਨਾਂ ਦੇ ਵਿੱਚ ਹੀ ਮਿਲ ਗਿਆ, ਇਸੇ ਲਈ ਆਪਾਂ ਲੈ ਕੇ ਆਏ ਹਾਂ। ਅੱਗੇ ਹੈਗਾ ਜੀ ਇਹ ਵਾਲਾ ਫਰੋਜ਼ੀ ਕਲਰ, ਇਹ ਡਾਰਕ ਹੈ, ਤੁਹਾਨੂੰ ਇਕੱਠੇ ਰੱਖ ਕੇ ਦਿਖਾਵਾਂਗੇ ਤਾਂ ਜੋ ਤੁਸੀਂ ਡਿਫਰੈਂਸ਼ੀਏਟ ਈਜ਼ੀਲੀ ਕਰ ਸਕੋ। ਇਹ ਲਾਈਟ ਕਲਰ ਹੈ ਤੇ ਇੱਕ ਹੈ ਜੀ ਇਹ ਵਾਲਾ ਸੀ ਗ੍ਰੀਨ ਕਲਰ। ਠੀਕ ਹੈ ਜੀ, ਇਹ ਇੱਕ ਨੰਬਰ ਹੈ, ਦੋ ਨੰਬਰ, ਤਿੰਨ ਨੰਬਰ। ਜੇ ਤੁਸੀਂ ਕਨਫਿਊਜ਼ ਹੋ ਰਹੇ ਹੋਵੋ ਜਾਂ ਵੀਡੀਓ ਦੇ ਵਿੱਚ ਡਿਫਰੈਂਸ ਘੱਟ ਸ਼ੋ ਹੋ ਰਿਹਾ ਹੋਵੇ ਤਾਂ ਤੁਸੀਂ ਸਾਨੂੰ ਨੰਬਰ ਦੱਸ ਦੇਣਾ ਵੀ ਤੁਸੀਂ ਇਹ ਤਿੰਨ ਨੰਬਰ ਵਾਲਾ ਲੈਣਾ ਜਾਂ ਦੋ ਨੰਬਰ ਵਾਲਾ ਜਾਂ ਇੱਕ ਨੰਬਰ ਵਾਲਾ। ਇੱਕ ਨੰਬਰ ਵਾਲਾ ਫਰੋਜ਼ੀ ਹੈ, ਦੋ ਨੰਬਰ ਵਾਲਾ ਹੈ ਗ੍ਰੀਨ ਦੀ ਟੋਨ ਦੇ ਵਿੱਚ, ਬਿਲਕੁਲ ਲਾਈਟ ਸ਼ੇਡ ਆ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਤੇ ਇਹ ਵਾਲਾ ਹੈਗਾ ਜੀ ਜਿਹੜਾ ਇਹ ਸੀ ਗ੍ਰੀਨ ਦੀ ਟੋਨ ਹੈ, ਲਾਈਟ ਸੀ ਗ੍ਰੀਨ ਕਲਰ ਹੈ, ਇਹ ਐਗਜ਼ੈਕਟ ਗ੍ਰੀਨ ਕਲਰ। ਹਾਂਜੀ, ਇਹ ਵਾਲਾ ਹੈਗਾ ਗ੍ਰੀਨ ਕਲਰ, ਥੋੜਾ ਡਾਰਕ ਪਿਸਤਾ ਜਿਹਾ ਸ਼ੇਡ ਹੈ। ਠੀਕ ਹੈ। ਹਾਂਜੀ, ਅੱਗੇ ਇਹ ਵਾਲਾ ਕਲਰ ਥੋੜਾ ਜਿਹਾ, ਕਈ ਵਾਰ ਕਾਟਨ ਦੇ ਕਲਰਸ ਦਾ ਨਾ ਜੀ ਉੱਨੀ ਇੱਕੀ ਦਾ ਡਿਫਰੈਂਸ ਆ ਸਕਦਾ ਹੁੰਦਾ, ਪਰ ਜ਼ਿਆਦਾ ਫਰਕ ਨਹੀਂ ਪੈਂਦਾ, ਇਸ ਲਈ ਇਸ ਤੁਹਾਨੂੰ ਕਲਰਸ ਹੈਗੇ ਜਿਹੜੇ ਨਾਲ ਦੀ ਨਾਲ ਦੱਸ ਰਹੇ ਹੁੰਦੇ ਆ। ਠੀਕ ਹੈ ਜੀ, ਇਹ ਵੀ ਗ੍ਰੀਨ ਕਲਰ ਹੀ ਹੈ, ਇਹ ਲਾਈਟ ਗ੍ਰੀਨ ਹੈ।
ਨੈਕਸਟ ਇਹ ਵਾਲਾ ਹੈਗਾ onion shade, dark onion shade ਹੈ। ਸਾਰੇ ਕਲਰ ਲਾਈਟ ਹੀ ਆ ਰਹੇ ਸੀਗੇ, ਤਾਂ ਆਪਾਂ ਨੂੰ ਇਹੀ ਇੱਕ ਕਲਰ ਆ ਜਿਹੜਾ ਡਾਰਕ ਮਿਲਿਆ ਇਸ ਚਾਰਟ ਦਾ। ਇਹ ਵਾਲਾ ਹੈਗਾ ਜੀ ਪਿੰਕ ਕਲਰ। ਨੈਕਸਟ ਹੈਗਾ ਜੀ ਆਫ ਵਾਈਟ ਕਲਰ। ਇੱਕ ਮਿੰਟ, ਆਪਾਂ ਇਹ ਚੱਕ ਦਿੰਨੇ ਆ ਤਾਂ ਜੋ ਤੁਹਾਨੂੰ ਈਜ਼ੀ ਹੋ ਜੇ ਸਕਰੀਨਸ਼ਾਟ ਲੈਣਾ। ਠੀਕ ਹੈ ਜੀ, ਇਹ ਹੈਗਾ ਇਸ ਦਾ ਆਫ ਵਾਈਟ ਕਲਰ। ਇਹ ਵੀ ਗ੍ਰੀਨ ਕਲਰ ਹੈ ਜੀ। ਇਹ ਹੁਣ ਤਿੰਨੋਂ ਹੀ ਗ੍ਰੀਨ ਦੀਆਂ ਟੋਨਸ ਆਉਣਗੀਆਂ, ਪਰ ਇਸ ਤਰ੍ਹਾਂ ਦੇ ਨਾਲ ਡਿਫਰੈਂਸ। ਹਾਂ, ਹੁਣ ਤੁਸੀਂ ਤਿੰਨਾਂ ਚੋਂ ਦੇਖ ਸਕਦੇ ਹੋ ਵੀ ਸਾਨੂੰ ਕਿਹੜਾ ਪਸੰਦ ਹੈ। ਠੀਕ ਹੈ ਜੀ, ਡਾਰਕ।